ਕਿਸਾਨ ਆਪਣੀ ਫਸਲ ਮੰਡੀਆਂ ਦੇ ਵਿੱਚ ਲੈ ਕੇ ਆਣਾ ਸ਼ੁਰੂ ਹੋ ਗਏ ਨੇ। ਫਿਰੋਜ਼ਪੁਰ ਦੀ ਸ਼ਹਿਰ ਵਾਲੀ ਮੰਡੀ ਦੇ ਵਿੱਚ ਮੌਜੂਦ ਆ, ਜਿੱਥੇ ਕਿਸਾਨ ਆਪਣੀ ਫਸਲ ਲੈ ਕੇ ਆ ਗਏ ਹੈਗੇ। ਮੌਸਮ ਵੀ ਖਰਾਬ ਹੋਇਆ ਤਾਂ ਚਿੰਤਾ ਬਣੀ ਹੋਈ ਹੈ।
ਚਿੰਤਾ ਤਾਂ ਹੈ ਜੀ, ਜ਼ਿਮੀਂਦਾਰ ਤਾਂ ਹੈ ਹੀ, ਸਾਰਾ ਫਸਲ ਤੇ ਨਿਰਭਰ ਹੈ।
ਮੰਡੀ 'ਚ ਹਲੇ ਕਿੰਨੀਆਂ ਕੁ ਢੇਰੀਆਂ ਆਈਆਂ?
ਮੰਡੀ 'ਚ ਹੈ ਚੌਂ ਪੰਜਾਂ ਘਰਾਂ ਦਾ ਮਾਲ ਹੈ।
ਕਿਸਾਨ ਆਪਣੀ ਫਸਲ ਮੰਡੀਆਂ ਦੇ ਵਿੱਚ ਲੈ ਕੇ ਆਣਾ ਸ਼ੁਰੂ ਹੋ ਗਏ ਨੇ। ਫਿਰੋਜ਼ਪੁਰ ਦੇ ਵਿੱਚ ਆ, ਫਿਰੋਜ਼ਪੁਰ ਦੀ ਸ਼ਹਿਰ ਵਾਲੀ ਮੰਡੀ ਦੇ ਵਿੱਚ ਮੌਜੂਦ ਆ, ਜਿੱਥੇ ਕਿਸਾਨ ਆਪਣੀ ਫਸਲ ਲੈ ਕੇ ਆ ਗਏ ਹੈਗੇ। ਢੇਰੀ ਇੱਥੇ ਆ ਚੁੱਕੀ ਹੋਈ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਤਾਂ ਕਿਸਾਨ ਲੈ ਕੇ ਆਏ ਆ। ਮੰਡੀ 'ਚ ਕਿੱਦਾਂ ਦੇ ਪ੍ਰਬੰਧ ਹੈਗੇ ਆ, ਕਿਸਾਨ ਕੋ ਜਾਣਾਂਗੇ ਕਿ ਪ੍ਰਬੰਧ ਇੱਥੇ ਹੈਗੇ ਨੇ ਕਿ ਨਹੀਂ ਹੈਗੇ। ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ।
ਤਰਸੇਮ ਜੀ, ਪ੍ਰਬੰਧ ਹੈਗੇ ਮੰਡੀ ਦੇ ਵਿੱਚ?
ਹੈਗੇ।
ਅੱਛਾ।
ਪਾਣੀ ਦਾ ਵੀ ਹੈ, ਲਾਈਟ ਦਾ ਵੀ ਹੈ, ਸਹੂਲਤ ਹੈਗੀ, ਸਿਰਫ ਖਰੀਦ ਨਹੀਂ ਹੈ।
ਅੱਛਾ, ਕੀ ਕਦੋਂ ਲੈ ਕੇ ਆਏ ਹੋ ਤੁਸੀਂ?
ਹਾਂ, ਬਾਕੀ ਪ੍ਰਬੰਧ। ਅੱਜ ਲਾਈਆਂ ਨੇ, ਵੈਸੇ ਕੱਲ੍ਹ ਦੀ ਲਿਆਂਦੀ, ਅੱਜ ਲਾਈਆਂ ਨੇ ਹੁਣ।
ਅੱਛਾ, ਤੇ ਇਹ ਹੁਣ ਠੀਕ ਹੈ? ਮੌਸਮ ਵੀ ਖਰਾਬ ਹੋਇਆ ਤਾਂ ਚਿੰਤਾ ਬਣੀ ਹੋਈ ਹੈ।
ਚਿੰਤਾ ਤਾਂ ਹੈ ਜੀ, ਜ਼ਿਮੀਂਦਾਰ ਤਾਂ ਹੈ ਹੀ, ਸਾਰਾ ਫਸਲ ਤੇ ਨਿਰਭਰ ਹੈ।
ਅੱਛਾ, ਤਾਂ ਹਲੇ ਮੰਡੀ 'ਚ ਕਿੰਨੀ ਕੁ ਆਈ ਹੈ ਫਸਲ?
ਹਾਂ, ਫਸਲ ਮੰਡੀ 'ਚ ਤਕਰੀਬਨ ਉਹ ਆਈ ਹੈ, ਇੱਧਰ ਆਈ ਪੰਜ ਚਾਰ ਘਰਾਂ ਦੇ ਆਈ ਆ।
ਢੇਰੇ? ਅੱਛਾ, ਪੰਜ ਚਾਰ ਘਰਾਂ ਦੇ ਆਏ ਹੈ।
ਹਾਂ,
ਤਾਂ ਅੱਗੇ ਅੱਗੇ ਹੋਰ ਆਣੀ ਸ਼ੁਰੂ ਹੋ ਜਾਏਗੀ।
ਆਉਣੀ ਸ਼ੁਰੂ ਅੱਜ ਮਸ਼ੀਨਾਂ, ਜਿਵੇਂ ਮੌਸਮ ਖਰਾਬ ਹੈ ਵੀ ਜ਼ਿਮੀਂਦਾਰ ਧੜਕਦਾ ਵੀ ਦਬਾ ਦਬ ਵੱਢੀਏ, ਵੀ ਮੌਸਮ ਕਿਤੇ ਜ਼ਿਆਦਾ ਕੋਈ ਨੁਕਸਾਨ ਨਾ ਹੋਵੇ। ਅੱਜ ਮਸ਼ੀਨਾਂ ਚੱਲ ਪਈਆਂ ਪਿੰਡਾਂ 'ਚ।
ਤਾਂ ਅੱਜ ਹੀ ਲਾਈ ਹੈਗੀ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਜਲਦ ਜਿਹੜੀ ਹੈ ਖਰੀਦ ਹੋ ਜੂਗੀ ਤੁਹਾਡੀ?
ਆਂਦੇ ਸ਼ਾਮ ਤਾਈਂ ਹੋ ਜਾਏਗੀ। ਵੇਖੋ ਹੁਣ ਸਰਕਾਰ ਨੇ ਤਾਂ ਪਹਿਲੀ ਤਰੀਕ ਤੋਂ ਸ਼ੁਰੂ ਕੀਤੀ।
ਸੁੱਕਾ ਹੈ ਮਾਲ?
ਹਾਂ, ਮਾਲ ਤਾਂ ਬਿਲਕੁਲ ਸੁੱਕਾ, ਦੇਖੋ ਜੀ, ਮਾਲ ਤਾਂ ਬਿਲਕੁਲ ਸੁੱਕਾ, ਮਾਲ ਵਾਲੀ ਕੋਈ ਨਹੀਂ।
ਤਾਂ
ਸਰਕਾਰ ਤਾਂ ਪਹਿਲੀ ਤਰੀਕ ਦੀ ਆਖੀ ਜਾਂਦੀ ਬੋਲੀ ਸ਼ੁਰੂ ਹੈ, ਬੋਲੀ ਸ਼ੁਰੂ। ਅੱਜ ਸ਼ਾਮ ਤਾਈਂ ਉਮੀਦ ਹੈ।
ਤਾਂ ਅੱਜ ਕਿਸਾਨ ਇੱਥੇ ਲੈ ਕੇ ਆਣੇ ਸ਼ੁਰੂ ਹੋ ਗਏ ਨੇ। ਸਾਡੇ ਨਾਲ ਇੱਥੇ ਲੇਬਰ ਵੀ ਮੌਜੂਦ ਹੈ, ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ, ਮੰਡੀ ਦੇ ਵਿੱਚ ਪ੍ਰਬੰਧ ਜਿਹੜੇ ਆ ਪੂਰੇ ਹੈਗੇ ਸਾਰੇ?
ਬਿਲਕੁਲ ਪੂਰੇ ਪ੍ਰਬੰਧ ਹੈ ਜੀ, ਪਾਣੀ ਦਾ, ਲਾਈਟ ਦਾ ਸਾਰਾ।
ਅੱਛਾ,
ਸਿਰਫ ਖਰੀਦ ਵਾਲੇ ਨਹੀਂ ਆਏ, ਬਾਕੀ ਪ੍ਰਬੰਧ ਸਹੀ।
ਪਾਣੀ ਨੂੰ ਲੈ ਕੇ ਇੱਥੇ ਹੈਗੇ, ਲਾਈਟਾਂ ਸਹੀ ਹੈ?
ਲਾਈਟਾਂ ਲੂਟਾਂ ਸਭ ਕੁਛ ਸਹੀ ਹੈ।
ਅੱਛਾ, ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈਗੀ?
ਨਾ ਜੀ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ। ਤਾਂ ਮੰਡੀ 'ਚ ਹਲੇ ਕਿੰਨੀਆਂ ਕੁ ਢੇਰੀਆਂ ਆਈਆਂ?
ਮੰਡੀ 'ਚ ਹੈ ਚੌਂ ਪੰਜਾਂ ਘਰਾਂ ਦਾ ਮਾਲ ਆਇਆ।
ਚਾਰ ਪੰਜ ਘਰਾਂ ਦਾ। ਤਾਂ ਬਿਲਕੁਲ ਫਿਰੋਜ਼ਪੁਰ ਸ਼ਹਿਰ ਦੀ ਮੰਡੀ ਦੀ ਅਸੀਂ ਤਸਵੀਰ ਦਿਖਾ ਰਹੇ ਹੈਗੇ ਆ, ਜਿੱਥੇ ਫਸਲ ਆਣੀ ਸ਼ੁਰੂ ਹੋ ਗਈ ਆ। ਕਿਸਾਨ ਆਪਣੀ ਫਸਲ ਲੈ ਕੇ ਆਣੀ ਸ਼ੁਰੂ ਹੋ ਗਏ ਨੇ। ਮੌਸਮ ਵੀ ਜਿਹੜਾ ਉਹ ਖਰਾਬ ਹੈਗਾ, ਜਿਹਦੇ ਕਰਕੇ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਉਹ ਵੱਧ ਜਾਂਦੀ ਹੈਗੀ ਹੈ। ਤਾਂ ਇਸੇ ਕਰਕੇ ਕਿਸਾਨ ਹੁਣ ਆਪਣੀ ਫਸਲ ਹੈ ਉਹ ਕਟਾਈ ਕਰਕੇ ਮੰਡੀਆਂ ਦੇ ਵਿੱਚ ਲੈ ਕੇ ਆ ਰਹੇ ਹੈਗੇ। ਕਿਸਾਨ ਦਾ ਕਹਿਣਾ ਕਿ ਅੱਜ ਹੀ ਲੈ ਕੇ ਆਏ ਆ, ਕਿ ਸ਼ਾਮ ਤੱਕ ਹੋ ਸਕਦਾ ਕਿ ਉਹਨਾਂ ਦੀ ਖਰੀਦ ਹੋ ਜੇ। ਤਾਂ ਲੇਬਰ ਦਾ ਕਹਿਣਾ ਹੈਗਾ ਕਿ ਮੰਡੀਆਂ ਦੇ ਵਿੱਚ ਪ੍ਰਬੰਧ ਹੈ ਉਹ ਪੂਰੇ ਹੈਗੇ ਨੇ। ਕੈਮਰਾ ਪਰਸਨ ਰੋਹੀ ਦੇ ਨਾਲ Sunny Chopra, Living India News Punjab, Firozpur.